ਮੈਂ ਸਭ ਤੋਂ ਪਹਿਲਾਂ ਮਾਨਜੂਬ ਐਸਐਸਪੀ ਆਪਣੇ ਸਹਿਯਲ ਕਾਸਮੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਡੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਤੇ ਸਭ ਤੋਂ ਜਿਹੜੀ ਸਾਡੀ ਮੇਨ ਪ੍ਰੋਬਲਮ ਪੰਜਾਬ ਸਰਕਾਰ ਦੇ ਵੀ ਵਾਚ ਚੱਲ ਰਹੀ ਹੈ ਡਰਗ ਦੇ ਅਗੇਂਸਟ ਅਸੀਂ ਮੇਨਲੀ ਫਤਿਹਗੜ੍ਹ ਜੂੜੀਆਂ ਦੇ ਲੋਕਾਂ ਦੀ ਹੈਲਪ ਲੈ ਕੇ ਉਹਨੂੰ ਦੂਰ ਕਰਨ ਦਾ ਪੂਰੀ ਕੋਸ਼ਿਸ਼ ਕਰਾਂਗੇ ਮੇਨ ਲਾਅ ਐਂਡ ਆਰਡਰ ਵੀ ਸਾਡੀ ਮੇਨ ਸਾਰੀਆਂ ਜਿਹੜੀਆਂ ਪ੍ਰਾਇੋਰਟੀਜ਼ ਆ ਵਾਰ ਅਗੇਂਸਟ ਡਰਗਸ ਤੇ ਲਾਅ ਐਂਡ ਆਰਡਰ ਇਹ ਸਾਰੇ ਕੈਂਪ ਰੱਖਾਂਗੇ ਲੋਕਾਂ ਦੀ ਟਾਈਮ ਟੂ ਟਾਈਮ ਫੀਡਬੈਕ ਲੈ ਕੇ ਜਿੱਥੇ ਵੀ ਕੋਈ ਪ੍ਰੋਬਲਮ ਜੈਡ ਹੁੰਦੀ ਹੈ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂ। ਹਾਂ ਸਰ ਮਾਇਰ ਜਿਹੜਾ ਹੈਦਰਾਬਾਦੀ ਆ ਮੇਨ ਜਿਹੜਾ ਕ੍ਰਾਈਮ ਵਾਲਾ ਬੰਦਾ ਜਿਹੜਾ ਪਰਿਕਰ ਚੋਰੀਆਂ ਚ ਜਿਹੜਾ ਵੀ ਅੱਗੇ ਦਸਤਾਰੀ ਦੀ ਗੇਂਦੀ ਆ ਜਾਂ ਜਿਹੜਾ ਵੱਡਾ ਨਸ਼ਾ ਤਸਕਰੀ ਹੈ। ਹਾਂਜੀ ਉਹਦੀਆਂ ਲਿਸਟਾਂ ਸਾਡੇ ਕੋਲ ਕੰਪਾਈਲਡ ਆ ਜਿਹੜੇ ਬੇਲ ਆਊਟ ਵੀ ਹੋ ਗਏ ਉਹਨਾਂ ਤੇ ਵੀ ਅਸੀਂ ਸਰਵੀਲੈਂਸ ਰੱਖੀ ਆ ਤੇ ਹੋਰ ਵੀ ਜਿਹੜੇ ਮਾਰੇ ਆ ਇੰਸੁਰਾ ਇੰਟਰੀਅਰ ਜਿਹੜੀ ਸੀਆਈਡੀ ਦੀ ਮਦਦ ਨਾਲ ਜਾਂ ਹੋਰ ਏਜੰਸੀਆਂ ਦੀ ਮਦਦ ਨਾਲ ਉਸ ਨੂੰ ਅਸੀਂ ਟਰੈਕ ਆਊਟ ਕਰਕੇ ਉਹਨੂੰ ਜਲਦੀ ਅਰੈਸ ਮੈਸੇਜ ਮੇਰਾ ਇਹ ਹੋਈ ਹੈ ਕਿ ਮੈਨੂੰ ਫਟੇਫੜ ਚੂੜੀਆਂ ਦੇ ਲੋਕਾਂ ਦੀ ਸਪੋਰਟ ਚਾਹੀਦੀ ਹੈ ਉਹਨਾਂ ਦੀ ਸਪੋਰਟ ਨਾਲ ਹੀ ਜਿਹੜੀ ਇਹ ਲਾਮਤ ਆ ਜਿਹੜੀਆਂ ਲੱਗੀਆਂ ਹੋਈਆਂ ਕ੍ਰਾਈਮ ਵੱਧਾਏ ਜਿਹੜਾ ਕੋਈ ਵੀ ਨਸ਼ਾ ਹੈ ਉਹ ਦੂਰ ਹੋ ਸਕਦਾ ਹੈ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ